ਪਾਜੀ ਅੱਜ ਵੀ ਜੀ ਕਿਸੀ ਹੀ ਹੀਰੋਇਨ ਪੜੀ ਹੈ ਤੇ ਕਿੰਨੀ ਡਰਡ ਮਾਰਨ ਜਿਹੜੀ ਹੈ ਉਹ ਗ੍ਰਾਮਿਤ ਹੋਈ ਹੈ ਜੀ ਠੀਕ ਅੱਜ ਇਹ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਇਹ ਦੀ ਪੁਲਿਸ ਫਰੋਜ਼ਪੁਰ ਪੁਲਿਸ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਪਿਛਲੇ ਦਿਨਾਂ ਦੇ ਵਿੱਚ ਚੱਲ ਰਹੀ ਹੈ ਉਸੇ ਤਹਿਤ ਹੀ ਸਾਨੂੰ ਹੋਰ ਬੜੀ ਵਧੀਆ ਕਾਰਗੁਜ਼ਾਰੀ ਜਿਹੜੀ ਸਾਡੀ ਹੋਈ ਸਫਲਤਾ ਮਿਲੀ ਜਿਦੇ ਵਿੱਚ 2 ਕਿਲੋ 70 ਗ੍ਰਾਮ ਹੈਰੋਇਨ 25 ਲੱਖ 12000 ਡਰੱਗ ਬਣੀ ਤੇ ਇੱਕ ਆਟਿਕਾਕਾਰ ਬਰਾਮਦ ਕੀਤੀ ਹੈ ਤੇ ਇਹਦੇ ਵਿੱਚ ਤੁਸੀਂ ਤਿੰਨ ਜਣੇ ਜਿਹੜੇ ਇਸ ਸਮਗਲਰ ਹੈ ਮਸ਼ਾ ਵਿੱਚਣ ਵਾਲੇ ਇਹ ਬੰਦੇ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਹੋਈ ਹੈ ਜਿਨ੍ਹਾਂ ਵਿੱਚ ਕਰਨ ਕੁਮਾਰ, ਰੋਹਿਤ ਭੱਟੀ, ਆਕਾਸ਼ਦੀਪ ਇਹ ਤਿੰਨੇ ਪਿੰਡ ਬੁੱਕਨਖਾਲ ਖਾਣਾ ਕੁਲਗੜੀ ਦੇ ਰਹਿਣ ਵਾਲੇ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇਹ ਭਾਰੀ ਮਾਤਰਾ ਚ ਹੈਰੋਨ ਤੇ ਡਰਗ ਮਨੀ ਬਰਾਮਦ ਕੀਤੀ ਗਈ। ਜਿਹੜੀ ਨੂੰ ਲੈ ਕੇ ਆਏ ਹੈਗੇ ਜੀ ਇਹ ਪੁਰ ਇਹਨਾਂ ਦੇ ਪਹਿਲੇ ਵੀ ਕੋਈ ਕਦਮੇ ਦਰਜ ਹੈ? ਹਾਂਜੀ ਇਹ ਇਹ ਵੀ ਜਿਹੜੀ ਹੈਗੀ ਹੈ ਡਰੋਨ ਵਾਲੀ ਹੋਈ ਹੈ ਇਹਨਾਂ ਤੋਂ ਅੱਗੇ ਦੀ ਅੱਗੇ ਇਹਨਾਂ ਨੇ ਜਿਹੜੀ ਇਹ ਪ੍ਰਕਿਰਿਆ ਕੀਤੀ ਹੋਈ ਹੈ ਤੇ ਆ ਪੈਸੇ ਵੀ ਸਾਫ ਕਲੀਅਰ ਕਰਦੇ ਆ ਵੀ ਇਹ ਡਰਗ ਮਨੀ ਇਸ ਕਾਫੀ ਡਰਗਸ ਜਿਹਨਾਂ ਨੇ ਹੋਰ ਵੀ ਕਾਫੀ ਧੇਰ ਤੋਂ ਡੀਲਿੰਗ ਕਰ ਰਹੇ ਆ ਤੇ ਇਹਨਾਂ ਤੇ ਜਿਹੜਾ ਇਹਨਾਂ ਦੇ ਵਿੱਚ ਦੋਸ਼ੀ ਕਰਨ ਕੁਮਾਰ ਉਰਫ ਕਨੀਆ ਉਹਦੇ ਤੇ ਦੋ ਮੁਕਦਮੇ ਐਨਡੀਪੀਐਸ ਦੇ ਪਹਿਲਾਂ ਵੀ ਦਰਜ ਤੇ ਇੱਕ ਮੁਕਦਮਾ ਨੰਬਰ 6 ਐਨਡੀਪੀਐਸ ਸਾਨਾ ਕੋਲਗੜੀ ਇੱਕ ਮੁਕਦਮਾ ਨੰਬਰ 236 ਬੀਐਨਐਸ ਆਮ ਜੈਕਟ ਸਾਨਾ ਕੋਲਗੜੀ ਤੇ ਇਹ ਦੋ ਸੀ ਦਰਜ ਤੇ ਇੱਕ ਆਕਾਸ਼ਦੀਪ ਉਰਫ ਆਕਾਸ਼ ਉਹਦੇ ਇੱਕ ਮੁਕਦਮਾ ਪਹਿਲਾਂ ਦਰਜ ਐਨਡੀਪੀਐਸ ਦਾ ਜਿਹਦੇ ਮੁਕਦਮਾ ਨੰਬਰ 170 ਐਨਡੀਪੀਐਸ ਐਕਟ ਸਾਨਾ ਕੋਲਗੜੀ ਦੇ ਦਰਜ ਟੋਟਲ ਕਿੰਨੇ ਲੈ ਕੇ ਜਾਣੇ ਚਾਹੀਦੇ ਇਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਤੇ ਤੇ ਇਹਨਾਂ ਨੇ ਇਹਨਾਂ ਤੋਂ ਬਰਾਮਦਗੀ ਹੋਈ ਹੈ ਜਿਹੜੇ ਡਰੱਗ ਮਨੀ ਦੀ ਇਹ ਹਵਾਲਾ ਟਾਈਪ ਪੇਮੈਂਟਸ ਅੱਗੇ ਕਰਦੇ ਸੀਗੇ ਤੇ ਜਿਹੜਾ ਉੱਥੋਂ ਇਹਨਾਂ ਦਾ ਨੈਟਵਰਕ ਸਾਰਾ ਸੀ ਉਹਦੇ ਸੰਬੰਧੀ ਜਿਵੇਂ ਜਾਣਕਾਰੀ ਮਿਲੇਗੀ ਉਵੇਂ ਇਹਨਾਂ ਨੂੰ ਗ੍ਰਿਫਤਾਰ ਕਰਦੇ ਰਵਾਂਗੇ ਸਾਡੀ ਅਗਭਣੀ ਮੌਕੇ ਤੇ ਮਿਲੀ ਹੈ ਜੀ ਗੱਡੀ ਚ ਤੇ ਬਾਅਦ ਵਿੱਚ ਗੱਡੀ ਚ ਹਾਂਜੀ ਮੌਕੇ ਤੇ ਹੀ ਗੱਡੀ ਚ ਮਤਲਬ ਚੱਕਾ ਤੇ ਡਰੱਗ ਮਨੀ ਇਕੱਠੀ ਸੀ ਸਾਰਾ ਹਾਂਜੀ ਮੌਕੇ ਤੇ ਬੜੇ ਹਾਂਜੀ ਇਹ ਸ਼ਕਤ ਉਹ ਤਾਂ ਨਕਾ ਤੋਂ ਵੀ ਕੀਤੀ ਸੀ ਹਾਂਜੀ ਹਾਂਜੀ ਇਨਫੋਰਮੇਸ਼ਨ ਵੀ ਸੀ ਤੇ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀ ਤੇ ਉਸ ਦੌਰਾਨ ਇਹ ਕਾਬੂ ਆ ਗਿਆ ਸਰ ਟੋਟਲ ਕਿੰਨੀ ਡਰਗਮਣ ਜਿਹੜੀ ਕਬੂਲ ਹੋਈ ਇਹਦੀ 25 ਲੱਖ 12000 ਰੁਪਏ ਡਰਗਮਣੇਗਾ